ਅੱਜ ਅਸੀਂ ਇਸ ਤੋਂ ਪਹਿਲਾਂ ਮੀਟਿੰਗ ਕਰਕੇ ਹਟੇ ਹਾਂ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਦੀ, ਤੇ ਉਸ ਤੋਂ ਬਾਅਦ ਜਿਹੜਾ ਇੱਕ, ਦੋ, ਤਿੰਨ ਅਗਸਤ ਨੂੰ ਅਸੀਂ ਇੱਕ ਵਿਚਾਰ ਗੋਸ਼ਟੀ ਜਿਹੜੀ ਕਰਾਉਣ ਦਾ ਪ੍ਰੋਗਰਾਮ ਲਿਖਿਆ, ਉਹਦੇ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਬੁਲਾਈ ਗਈ ਸੀ। ਤੇ ਮੀਟਿੰਗ ਤੋਂ ਬਾਅਦ ਅਸੀਂ ਜੋ ਮੀਟਿੰਗ 'ਚ ਸਾਡੀ 'ਚ ਕੋਈ ਵਿਚਾਰ ਚਰਚਾ ਹੋਈ ਹੈ, ਇਸ ਤੋਂ ਪਹਿਲਾਂ ਮੀਟਿੰਗ ਹੋ ਚੁੱਕੀ ਹੈ, ਉਹਦੇ ਬਾਰੇ ਅਸੀਂ ਤੁਹਾਡੇ ਜ਼ਰੀਏ ਆਮ ਸੰਗਤ ਨੂੰ ਅਸੀਂ ਜਾਣੂ ਕਰਾਉਣਾ ਚਾਹੁੰਦੇ ਹਾਂ। ਪ੍ਰੈਸ ਕਾਨਫਰੰਸ ਬੁਲਾਉਣ ਦਾ ਮਕਸਦ ਇਹ ਸੀ, ਜਿਹੜਾ ਇੱਕ, ਦੋ, ਤਿੰਨ ਅਗਸਤ ਨੂੰ ਵਿਚਾਰ ਗੋਸ਼ਟੀ ਹੋ ਰਹੀ ਹੈ, ਉਹ ਸਿਰਫ ਇਸ ਵਿਸ਼ੇ ਨੂੰ ਲੈ ਕੇ ਕਰਾਈ ਜਾ ਰਹੀ ਹੈ ਕਿ ਜਿਹੜਾ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਜੋ ਉੱਨੀ ਸੌ ਵੀਹ ਦੇ ਵਿੱਚ ਹੋਂਦ 'ਚ ਆਇਆ, ਉਸ ਤੋਂ ਬਾਅਦ ਉਹਦਾ ਸਰੂਪ ਬਹੁਤ ਬਦਲ ਗਿਆ। ਅੱਜ ਦੀ ਤਰੀਕ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਿਸ ਤਰ੍ਹਾਂ ਦੀ ਹੋਵੇ ਤੇ ਪੁਨਰ ਸੁਰਜੀਤੀ ਤੋਂ ਬਾਅਦ ਉਹਦਾ ਵਿਧੀ ਵਿਧਾਨ ਕਿਸ ਤਰ੍ਹਾਂ ਦਾ ਹੋਵੇ, ਉਹਦਾ ਢਾਂਚਾ ਕਿਸ ਤਰ੍ਹਾਂ ਦਾ ਹੋਵੇ, ਕਿਸ ਤਰ੍ਹਾਂ ਦਾ ਇੱਕ ਸਿਸਟਮ ਤਿਆਰ ਹੋਵੇ ਕਿ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਜੋ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਤਾਂ ਇਹਦੀ ਵਾਂਗਡੋਰ ਕਿਸੇ ਨਿੱਜ ਪ੍ਰਸਤੀ ਲਈ ਨਾ ਵਰਤੀ ਜਾ ਸਕੇ, ਤਾਂ ਇਹਨੂੰ ਕਿਸੇ ਨਿੱਜੀ ਕਿਸੇ ਇਹਨੂੰ ਦੂਸਰੇ ਆਪਣਾ ਪੈਸੇ ਵਾਲੇ ਉਹਨਾਂ ਤੋਂ ਬਾਹਰ ਕੱਢਣ ਦੀ, ਮਤਲਬ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਦੀ ਮਤਲਬ ਅਸੀਂ ਇੱਕ ਇੱਥੇ ਵਿਚਾਰ ਗੋਸ਼ਟੀ ਰੱਖੀ ਹੈ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਪੰਥ ਦੇ ਵੱਖ-ਵੱਖ ਸੰਪਰਦਾਵਾਂ ਨਾਲ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਧੜਿਆਂ ਦੇ ਨੁਮਾਇੰਦੇ, ਉਹਨਾਂ ਨੂੰ ਅਸੀਂ ਸੱਦਾ ਪੱਤਰ ਦੇ ਕੇ ਬੁਲਾਇਆ ਤੇ ਸਾਰਿਆਂ ਨੇ ਬਹੁਤ ਖੁਸ਼ੀ ਜ਼ਾਹਰ ਕੀਤੀ ਹੈ ਕਿ ਇੱਕ ਨਵੀਂ ਗੱਲ ਸ਼ੁਰੂ ਹੋਣ ਜਾ ਰਹੀ ਹੈ ਤੇ ਸਾਰਿਆਂ ਨੂੰ ਉਹ ਸਾਰੇ ਧੜਿਆਂ ਦੀ ਗੱਲ ਅਸੀਂ ਸੁਣਾਂਗੇ ਤੇ ਸਾਰੀ ਸੰਗਤ ਨੂੰ ਸੁਣਾਵਾਂਗੇ। ਹਰ ਇੱਕ ਬੁਲਾਰੇ ਦੇ ਜਿਹੜੇ ਵਿਚਾਰ ਨੇ ਉਹ ਰਿਕਾਰਡ ਹੋਣੇ ਨੇ। ਸਾਡਾ ਮਕਸਦ ਹੈ ਕਿ ਇੱਕ ਨਿਚੋੜ ਕੱਢਣਾ ਇਸ ਸੈਮੀਨਾਰ ਦੇ ਵਿੱਚੋਂ ਕਿ ਸਿੱਖ ਸੰਗਤ ਜਾਂ ਸਿੱਖ ਜਗਤ ਚਾਹੁੰਦਾ ਕੀ ਹੈ, ਔਰ ਵੱਖ-ਵੱਖ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਦੇ ਧੜਿਆਂ ਦੇ ਤੌਰ 'ਤੇ ਉਹ ਕੰਮ ਕਰ ਰਹੇ ਨੇ, ਚਾਹੇ ਦੀ ਹੋਰ ਕਿਸੇ ਪਲੇਟਫਾਰਮਾਂ 'ਤੇ ਕੰਮ ਕਰ ਰਹੇ ਨੇ, ਤੇ ਉਹ ਕੀ ਕਰ ਰਹੇ ਨੇ, ਕਿ ਉਹਨਾਂ ਦੇ ਜਿਹੜੇ ਕਾਰਜ ਨੇ ਕਿ ਸਿੱਖ ਜਗਤ ਦੀਆਂ ਭਾਵਨਾਵਾਂ ਦੇ ਅਨੁਸਾਰ ਹੋ ਰਹੇ ਨੇ, ਜੇ ਨਹੀਂ ਹੋ ਰਹੇ ਤਾਂ ਉਹਨਾਂ ਨੂੰ ਅਸੀਂ ਇਹ ਜਿਹੜਾ ਇਹਦਾ ਨਿਚੋੜ ਹੈ ਉਹਨਾਂ ਦੀ ਵੱਖ-ਵੱਖ ਧੜਿਆਂ ਦੀ ਲੀਡਰਸ਼ਿਪ ਨੂੰ ਦੇਣਾ ਹੈ ਕਿ ਸਿੱਖ ਕੌਮ ਹੈ ਜਿਹੜੀ ਉਹ ਆ ਚਾਹੁੰਦੀ ਹੈ ਤੇ ਤੁਹਾਨੂੰ ਆਪਦੇ ਜਿਹੜੇ ਕਾਰਜ ਨੇ ਇਸ ਭਾਵਨਾਵਾਂ ਮੁਤਾਬਕ ਕਰਨੇ ਚਾਹੀਦੇ ਨੇ। ਤੇ ਉਨ ਇਹਦੇ ਨਾਲ ਮਤਲਬ ਉਹਨਾਂ ਨੂੰ ਆਪਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨੀਤੀ ਬਣਾਉਣ ਦੇ ਵਿੱਚ ਵੀ ਇੱਕ ਉਹਨਾਂ ਨੂੰ ਫਾਇਦਾ ਹੋਊਗਾ। ਇਹ ਅਸੀਂ ਇੱਕ ਲੜੀ ਸ਼ੁਰੂ ਕਰ ਰਹੇ ਹਾਂ, ਕਿਉਂਕਿ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅੱਗੇ ਸੌ ਸਾਲਾ ਬਰਸੀ ਸਮਾਗਮ ਆ ਰਹੇ ਨੇ। ਇਹ ਅਸੀਂ ਉਹਨਾਂ ਦੇ ਬਰਸੀ ਸਮਾਗਮਾਂ ਨੂੰ ਮੁੱਖ ਰੱਖ ਕੇ ਇੱਕ ਸੈਮੀਨਾਰਾਂ ਦੀ ਲੜੀ ਸ਼ੁਰੂ ਕੀਤੀ ਹੈ ਤੇ ਪਹਿਲੀ ਸਮਾਗਮ ਹੈ ਜਿਹੜਾ ਪਹਿਲਾ ਸੈਮੀਨਾਰ ਹੈ, ਉਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਤੇ ਰੱਖਿਆ ਕਿ ਪੁਨਰ ਸੁਰਜੀਤੀ ਅਗਰ ਹੋਵੇ ਤਾਂ ਉਹ ਕਿਸ ਰੂਪ 'ਚ ਹੋਵੇ, ਇਹਦਾ ਵਿਧੀ ਵਿਧਾਨ ਕੀ ਹੋਵੇ, ਇਹਦੇ ਵਿੱਚ ਰੱਖਿਆ ਇਸ ਲਈ। ਤੇ ਉਸ ਤੋਂ ਬਾਅਦ ਹੋਰ ਇਹ ਲੜੀਆਂ ਚੱਲਦੀਆਂ ਰਹਿਣਗੀਆਂ ਹੌਲੀ ਹੌਲੀ। ਜਿਹੜਾ ਇੱਥੇ ਅਸੀਂ ਸਿੱਖ ਸੰਗਤ ਦਾ ਇੱਕ ਪਲੇਟਫਾਰਮ ਦੇਣਾ, ਭਾਵਨਾਵਾਂ ਹਰੇਕ ਸਿੱਖ ਦੇ ਮਨ 'ਚ ਨੇ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਪਰ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ। ਇਹ ਪਲੇਟਫਾਰਮ ਅਸੀਂ ਸਾਰੀ ਸਿੱਖ ਕੌਮ ਨੂੰ ਦੇਣਾ ਚਾਹੁੰਦੇ ਹਾਂ ਕਿ ਇੱਕ ਵਿਚਾਰ ਇੱਥੋਂ ਪੈਦਾ ਕੀਤਾ ਜਾਵੇ ਤੇ ਉਹ ਵਿਚਾਰ ਸਾਰੇ ਉਹ ਕਿਸੇ ਵੀ ਧੜੇ ਦੀ ਲੀਡਰਸ਼ਿਪ ਹੈ, ਉਹ ਲੀਡਰਸ਼ਿਪ ਨੂੰ ਉਹ ਵਿਚਾਰ ਅਸੀਂ ਉੱਥੇ ਪਹੁੰਚਾਉਣਾ ਚਾਹੁੰਦੇ ਹਾਂ ਤਾਂ ਕਿ ਉਹਨਾਂ ਨੂੰ ਆਪਦਾ ਜਿਹੜਾ ਇਸ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਜਿਹੜੇ ਆਪਣੇ ਅਕਾਲੀ ਦਲ ਨੇ ਉਹ ਮਤਲਬ ਚਲਾਉਣ ਦੇ ਵਿੱਚ ਉਹਨਾਂ ਨੂੰ ਮਦਦ ਮਿਲੇ।
ਤੇ ਸਰ, ਜਿੰਨੇ ਵੀ ਅਕਾਲੀ ਦਲ ਅ, ਬਣੇ ਹੋਏ ਨੇ, ਸਾਰਿਆਂ ਨੂੰ ਅ, ਇਕੱਠੇ ਹੋਣਗੇ, ਜਿਵੇਂ ਅ, ਪਰ- ਅ, ਮਾ- ਮਾਨ ਸਾਹਿਬ ਦਾ ਅਕਾਲੀ ਦਲ ਹੋ ਗਿਆ ਜਾਂ ਕੋਈ ਹੋਰ?
ਸਾਰਿਆਂ ਨੂੰ ਜੀ, ਮਾਨਸਾ ਸਾਰੇ ਸਾਡੇ ਵਿੱਚ ਵੀ ਪ੍ਰਬੰਧਕੀ ਟੀਮ ਦੇ ਵਿੱਚ ਵੀ ਸਾਰੇ ਉਹਨਾਂ ਦੇ ਨੁਮਾਇੰਦੇ ਹਾਜ਼ਰ ਨੇ, ਸਾਡੇ ਵਿੱਚ ਬੈਠੇ ਨੇ। ਅਸੀਂ ਇਹਨੂੰ ਬੜਾ ਸੱਚੀ ਤੇ ਸੁੱਚੀ ਭਾਵਨਾ ਨਾਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬੜਾ ਨਿਰਪੱਖ ਹੋ ਕੇ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਹਰੇਕ ਵਿਚਾਰ ਨੂੰ ਇੱਥੇ ਥਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਇਕੱਲੀ ਅਕਾਲੀ ਦਲ ਦੇ ਧੜਿਆਂ ਤੱਕ ਵੀ ਅਸੀਂ ਸੀਮਿਤ ਨਹੀਂ ਰੱਖ ਰਹੇ। ਅਸੀਂ ਤਾਂ ਇੱਥੇ ਜੋ ਵੀ ਸਿੱਖ ਜਗਤ ਦੇ ਵਿੱਚ ਛੋਟੀ ਤੋਂ ਛੋਟੀ ਜਥੇਬੰਦੀ ਵਿਚਰ ਰਹੀ ਹੈ ਜਾਂ ਕੋਈ ਸੰਪਰਦਾ ਵਿਚਰ ਰਹੀ ਹੈ, ਹਰੇਕ ਨੂੰ ਇੱਥੇ ਇੱਕ ਥਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਅਸੀਂ ਕੌਮ ਦੀਆਂ ਭਾਵਨਾਵਾਂ ਨੂੰ ਇੱਕ ਇਕੱਤਰ ਕਰਨਾ ਕਿ ਅਸਲ ਵਿੱਚ ਕੌਮ ਦੇ ਮਸਲੇ ਕਿਹੜੇ ਨੇ, ਉਹਨਾਂ ਦੇ ਹੱਲ ਕਿਵੇਂ ਹੋ ਸਕਦੇ ਨੇ ਤੇ ਉਹ ਹੱਲ ਤੇ ਉਹ ਕਿਸ ਤਰ੍ਹਾਂ ਹੋ ਸਕਦੇ ਨੇ, ਤੇ ਜਿਹੜੇ ਵੱਖ-ਵੱਖ ਸਿੱਖ ਕੌਮ ਦੇ ਵੱਖ-ਵੱਖ ਪਲੇਟਫਾਰਮਾਂ ਤੇ, ਜੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਕਮੇਟੀ ਹੈ ਜਾਂ ਕੋਈ ਹੋਰ ਹੈ, ਵੀ ਉਹ ਅਗਵਾਈ ਕਰ ਰਹੇ ਨੇ ਜਿਹੜੀ, ਤੇ ਉਹਨਾਂ ਨੂੰ ਆਪਦੇ ਵਿੱਚ ਕੀ ਤਬਦੀਲੀਆਂ ਲਿਆਉਣੀਆਂ ਚਾਹੀਦੀਆਂ ਨੇ, ਉਹ ਤਬਦੀਲੀਆਂ ਅਸੀਂ ਇੱਥੋਂ ਇਕੱਤਰ ਕਰਕੇ ਸਾਰੀ ਲੀਡਰਸ਼ਿਪ ਨੂੰ ਭੇਜਣਾ ਚਾਹੁੰਦੇ ਹਾਂ।
ਜੋ ਵੀ ਤੁਸੀਂ ਕਰ ਰਹੇ ਹੋ, ਇਹਦਾ ਵਿਧੀ ਵਿਧਾਨ ਕੀ ਹੋਊਗਾ ਕਿ ਅਕਾਲੀ ਦਲ ਦੀਆਂ ਜੋ ਬਣੀ ਹੋਈ ਅਕਾਲੀ ਦਲ?
ਉਹ ਅਸੀਂ ਹਜੇ ਕੁਛ ਨਹੀਂ, ਮਤਲਬ ਅਸੀਂ ਕੋਈ ਕਿਸੇ ਦੇ ਠੋਪ ਨਹੀਂ ਰਹੇ। ਇਹ ਤਾਂ ਤਿੰਨ ਦਿਨਾਂ ਦੇ ਵਿੱਚੋਂ ਅਸੀਂ ਕੱਢਣਾ ਹੈ, ਅਸੀਂ ਉਹ 'ਚ ਰਿੜਕਣਾ, ਉਹ ਰਿੜਕਣ ਤੋਂ ਬਾਅਦ ਕੀ ਸਾਡੇ ਕੋਲੇ ਆਉਂਦਾ ਉਹ ਅਸੀਂ ਦੇ ਦੇਣਾ, ਅਸੀਂ ਆਪਦੇ ਵੱਲੋਂ ਕੁਛ ਨਹੀਂ ਕਰਨਾ।
ਬੇਸਿਕਲੀ ਇਹੀ, ਹਾਂ, ਬੇਸਿਕਲੀ ਜਿਹੜਾ ਇਹਨਾਂ ਦਾ ਸਵਾਲ ਜਿਹੜਾ ਉੱਨੀ ਸੌ ਵੀਹ ਤੋਂ ਲੈ ਕੇ ਇੱਕ ਸਦੀ ਦੇ ਵਿੱਚ ਵੱਖ-ਵੱਖ ਪੜਾਅ 'ਚ ਅਕਾਲੀ ਦਲ ਵਿਚਰਿਆ, ਉਹ ਤਾਂ ਹੁਣ ਸਾਰੇ ਸਾਰੀ ਧਿਰਾਂ, ਪੋਲੀਟੀਕਲ, ਨਾਨ ਪੋਲੀਟੀਕਲ, ਧਾਰਮਿਕ, ਉਹ ਸਾਰੀ ਉਹਦੇ ਤੇ ਮੰਥਨ ਕਰਨਗੇ ਤਿੰਨ ਦਿਨ, ਉੱਤੇ ਆਪਣੀ ਰਾਏ ਦੇਣਗੇ ਕਿ ਉਹਨਾਂ ਸਾਰੇ ਰੂਪਾਂ 'ਚ ਹੁਣ ਦੇ ਸਮੇਂ ਕਿਹੜਾ ਅਕਾਲੀ ਦਲ ਦਾ ਰੂਪ ਹੋਣਾ ਚਾਹੀਦਾ, ਉਹਦਾ ਸਟਰਕਚਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਸਿਰਫ ਚਿਹਰੇ ਬਦਲਣੇ ਚਾਹੀਦੇ ਜਾਂ ਉਹਦੇ ਢਾਂਚੇ 'ਚ ਕੋਈ ਤਬਦੀਲੀ ਦੀ ਲੋੜ ਹੈ।
ਹੁਣ ਮਲਕੀਤ ਸਿੰਘ ਸਿੱਧਾ ਕਰ ਲੈਂਦੇ।
ਉਹਦੇ 'ਚ ਫਿਰ ਸਾਰੇ ਰਾਏ ਦੇਣਗੇ, ਉਹ ਰਾਏ 'ਚੋਂ ਕੋਈ ਸਾਂਝੀ ਰਾਏ ਨਿਕਲੂਗੀ। ਕੁਛ ਵੀ ਪਹਿਲਾਂ ਮਤਲਬ ਉਸ ਤਰ੍ਹਾਂ ਦਾ ਨਹੀਂ ਫਾਈਨਲ ਕੀਤਾ ਹੋਇਆ ਕਿ ਕੀ ਹੋਊਗਾ।
ਉਹ ਵਿਧੀ ਵਿਧਾਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਇਹਦੇ ਤੇ ਸਾਰਿਆਂ ਦੀ ਰਾਏ ਲੈਣ ਲਈ ਇੱਕ ਪਲੇਟਫਾਰਮ, ਮੰਚ ਸਾਰਿਆਂ ਨੂੰ ਦਿੱਤਾ ਜਾ ਰਿਹਾ ਹੈ। ਸੋ ਇਹ ਤੁਹਾਡਾ ਸਵਾਲ ਮੈਂ ਕਰ
ਤੇ ਦੂਜੀ ਇਹ ਸੀ ਕਿ ਵੀ ਇਸ ਵਿਚਾਰ ਗੋਸ਼ਟੀ 'ਚ ਰਾਜਨੀਤਿਕ ਪਾਰਟੀਆਂ ਨੂੰ ਬੁਲਾਇਆ ਜਾ ਰਿਹਾ ਜਾਂ ਸਿੱਖ ਸਮਾਜ ਦੇ ਬੁੱਧੀਜੀਵੀਆਂ ਨੂੰ ਵੀ ਸੱਦਾ ਦਿੱਤਾ?
ਸਾਰੀਆਂ ਪੋਲੀਟੀਕਲ ਪਾਰਟੀਆਂ, ਅਕਾਲੀ ਦਲ ਜਿੰਨੀ ਤਰ੍ਹਾਂ ਦੇ ਹੈ, ਤੇ ਹੁਣ ਵੀ ਤੁਸੀਂ ਸਾਡੇ ਪ੍ਰਬੰਧਕਾਂ ਵਜੋਂ ਦੇਖੋ ਤਾਂ ਇਹ 'ਚ ਅਕਾਲੀ ਦਲ ਦੇ ਵੱਖ-ਵੱਖ ਗਰੁੱਪਾਂ 'ਚ ਵਿਚਰਨ ਵਾਲੇ ਸੱਜਣ ਹੈਗੇ ਆ। ਸੋ ਸਾਰੇ ਹੀ ਚਾਹੁੰਦੇ ਆ ਕਿ ਪੁਨਰ ਸੁਰਜੀਤੀ ਹੋਏ, ਉਹਦੇ ਢਾਂਚੇ 'ਚ ਕੀ ਤਬਦੀਲੀ ਹੋਏ, ਸਟਰਕਚਰ 'ਚ ਕੀ ਤਬਦੀਲੀ ਹੋਏ, ਉਹਦੇ ਲਈ ਸਾਰੇ ਰਾਏ ਰੱਖਣ। ਸੋ ਪੋਲੀਟੀਕਲ, ਨਾਨ ਪੋਲੀਟੀਕਲ ਜਿੰਨੇ ਐਕਟਿਵਿਸਟ ਹੈ, ਜਿੰਨੇ ਹੀ ਵਿਦਵਾਨ ਹੈ ਯੂਨੀਵਰਸਿਟੀਆਂ ਦੇ, ਜਿੰਨੇ ਹੀ ਪੱਤਰਕਾਰ ਹੈ ਤੇ ਜਿੰਨੇ ਹੀ ਹੋਰ ਤਰ੍ਹਾਂ ਦੇ ਐਕਟਿਵ ਹਿੱਸਾ ਹੈਗਾ ਪੰਥ ਦਾ, ਸਾਰਿਆਂ ਨੂੰ ਹੀ ਸੱਦਾ ਦੇ ਰਹੇ।
ਅਕਾਲੀ ਦਲ ਬਾਦਲ ਧੜੇ ਦੇ ਨਾਲ ਜੇ ਤੁਸੀਂ ਸੱਦਾ ਦਿੱਤਾ ਤਾਂ ਉਹਨਾਂ ਦਾ ਕੀ ਰਿਸਪੌਂਸ ਹੈ ਹੁਣ ਤੱਕ?
ਬਹੁਤ ਵਧੀਆ ਰਿਸਪੌਂਸ ਆ ਜੀ, ਸਾਰੇ ਹੀ ਚਾਹੁੰਦੇ ਨੇ, ਉਹ ਵੀ ਚਾਹੁੰਦੇ ਨੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਤਾਂ ਸਾਰੇ ਹੀ ਚਾਹੁੰਦੇ ਨੇ ਨਾ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ, ਉਹ ਵੀ ਆਉਣਗੇ।
ਕੀ ਨਾਮ ਹੈ ਸਰ?
ਡਾਕਟਰ ਗੁਰਵੀਰ ਸਿੰਘ ਸੋਹੀ।
ਡਾਕਟਰ ਸਾਹਿਬ, ਵਿਚਾਰ ਗੋਸ਼ਟੀ ਚਰਚਾ ਚੱਲ ਰਹੀ ਹੈ ਕਿ ਉਸ ਦੇ ਵਿੱਚ ਜਿਸ ਤਰ੍ਹਾਂ ਆਖਿਆ ਕਿ ਬੁੱਧੀਜੀਵੀਆਂ ਤੋਂ ਇਲਾਵਾ ਜਿਸ ਤਰ੍ਹਾਂ ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ ਦੇ ਵਿੱਚ ਜ਼ਿਆਦਾ ਅਕਾਲੀ ਦਲ ਆਪਾਂ ਨੂੰ ਦਿਖਾਈ ਦੇ ਰਿਹਾ, ਕਿ ਪਿੰਡਾਂ ਦੇ ਵਿੱਚ ਵੀ ਅਜਿਹੇ ਜੋ ਵਿਚਾਰ ਨੇ ਉਹ ਕੀਤੇ ਜਾਣ।
ਦਰਅਸਲ ਇਹ ਹੈ ਵੀ ਭਾਵੇਂ ਦੁਨੀਆ ਭਰ ਦੇ ਵਿੱਚ ਬੈਠਾ ਜਿਹੜਾ ਪੰਜਾਬ ਪੰਜਾਬ ਨਾਲ ਸੰਬੰਧਿਤ ਵਿਅਕਤੀ ਹੈ, ਉਹ ਸਿੱਖ ਹੈ ਜਾਂ ਗੈਰ ਸਿੱਖ ਹੈ, ਇੱਕ ਬਹੁਤ ਮਜ਼ਬੂਤ ਖੇਤਰੀ ਪਾਰਟੀ ਦੀ ਚਾਹਨਾ ਰੱਖਦਾ। ਹੁਣ ਸਾਰਿਆਂ ਤੋਂ ਪੁਰਾਣੀ ਖੇਤਰੀ ਪਾਰਟੀ ਅਕਾਲੀ ਦਲ ਹੈ। ਅੱਜ ਅਕਾਲੀ ਦਲ ਹਾਸ਼ੀਏ ਤੇ ਚਲਿਆ ਗਿਆ। ਅਸੀਂ ਇਹ ਸਾਰਿਆਂ ਨੇ ਸੋਚਿਆ ਕਿ ਹਾਸ਼ੀਏ ਦੇ ਜਾਣ ਦੇ ਕਾਰਨ ਲੱਭੇ ਜਾਣ, ਕਿੱਥੇ ਇਸ ਦੇ ਢਾਂਚੇ 'ਚ, ਇਹਦੇ ਸੰਵਿਧਾਨ 'ਚ ਕਮੀ ਹੈ, ਉਹਨੂੰ ਦੂਰ ਕੀਤਾ ਜਾਵੇ। ਜੇ ਇਸ ਦੀ ਕੋਈ ਨੀਤੀ ਦੇ ਵਿੱਚ ਫਰਕ ਹੈ, ਉਹਨਾਂ ਕਿਹੜੀਆਂ ਨੀਤੀਆਂ ਕਰਕੇ ਅਕਾਲੀ ਦਲ ਨੂੰ ਨੁਕਸਾਨ ਹੋਇਆ, ਉਹਨਾਂ ਤੇ ਬਹੁਤ ਗਹਿਰੀ ਵਿਚਾਰ ਕੀਤੀ ਜਾਵੇ। ਇਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਸਿਆਸੀ ਬੰਦੇ, ਗੈਰ ਸਿਆਸੀ ਬੰਦੇ, ਬੁੱਧੀਜੀਵੀ, ਸਮਾਜ ਸੇਵੀ, ਸਾਰਿਆਂ ਨੂੰ ਅਸੀਂ ਬੜਾ ਖੁੱਲ੍ਹਾ ਸੱਦਾ ਦਿੱਤਾ ਵੀ ਇਸ ਤੇ ਸਾਨੂੰ ਨਿੱਠ ਕੇ ਵਿਚਾਰ ਦਿਓ ਕਿ ਇੱਕ ਖੇਤਰੀ ਪਾਰਟੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ, ਇੱਕ ਮਜ਼ਬੂਤ ਹੋ ਕੇ ਸਾਹਮਣੇ ਆਵੇ, ਕਿਉਂਕਿ ਰਾਜ ਸੱਤਾ ਹਰ ਚਾਹੁੰਦਾ ਕੋਈ। ਇੱਕ ਖੇਤਰੀ ਪਾਰਟੀ ਜਦੋਂ ਮਜ਼ਬੂਤ ਹੋਏਗੀ, ਇੱਕ ਢਾਂਚਾ ਉਹਦਾ ਸੁਧਰੇਗਾ, ਜੇ ਕੋਈ ਵਿਗਾੜ ਆਇਆ ਵਿਦਵਾਨਾਂ ਦੀ ਰਾਏ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਕਿ ਕਿੱਥੇ ਖੜੋਤਾ ਹੈ।
ਯਾਨੀ ਕਿ ਆਖਿਆ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਉੱਨੀ ਸੌ ਵੀਹ ਦੇ ਵਿੱਚ ਤੁਸੀਂ ਦੱਸਿਆ ਜਾ ਰਿਹਾ ਕਿ ਉਹੀ ਲੀਹਾਂ ਤੇ ਲਿਆਉਣ ਦੇ ਲਈ ਯਤਨ ਕੀਤੇ ਜਾ।
ਬਿਲਕੁਲ ਉਹਨਾਂ ਲੀਹਾਂ ਤੇ, ਕਿਉਂਕਿ ਅਸੀਂ ਇਸ ਨੂੰ ਜਦੋਂ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਹੋਂਦ ਚ ਆਉਂਦਾ, ਸ਼੍ਰੋਮਣੀ ਕਮੇਟੀ ਦਾ ਅਸਲ ਵਿੱਚ ਹਰਿਆਵਲ ਦਸਤਾ ਸੀ, ਉਹਨਾਂ ਨੂੰ ਚਾਹੀਦਾ ਸੀ, ਪਤਾ ਲੱਗਿਆ ਕਿ ਰਾਜ ਬਿਨਾਂ ਸਾਡਾ ਕੋਈ ਕੰਮ ਨਹੀਂ ਚੱਲਣਾ, ਇੱਕ ਰਾਜਸੀ ਪਾਰਟੀ ਖੜ੍ਹੀ ਕੀਤੀ, ਉਹ ਸਮੇਂ-ਸਮੇਂ ਆਪਣੇ ਪੜਾਅ ਦਰ ਪੜਾਅ ਅੱਗੇ ਵੱਧਦੀ ਰਹੀ।
ਹੂੰ।
ਅੱਜ ਕਿਹੜੇ ਕਾਰਨਾਂ ਕਰਕੇ ਅਸੀਂ ਹਾਸ਼ੀਏ ਤੇ ਗਏ ਹਾਂ, ਉਹਨਾਂ ਨੂੰ ਅਸੀਂ ਲੱਭਣ ਦਾ ਯਤਨ ਕਰਦੇ ਹਾਂ।
ਡਾਕਟਰ ਸਾਹਿਬ, ਤੁਹਾਨੂੰ ਇਹ ਵੀ ਲੱਗਦਾ ਹੋਊਗਾ ਕਿ ਲੋਕਾਂ ਨੂੰ ਵੀ ਲੱਗਦਾ ਕਿ ਜੋ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਹੈ, ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਉਹ ਹਾਸ਼ੀਏ ਤੇ ਚਲੀ ਗਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਕੀ ਲੱਗਦਾ ਫਿਰ ਫਿਰ ਤੋਂ ਸੁਰਜੀਤ?
ਨਹੀਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀ। ਮੁੜ ਤੋਂ ਸੁਰਜੀਤ ਕਰਨ ਵਾਸਤੇ ਜਦੋਂ ਅਸੀਂ ਯਤਨ ਸੁਹਿਰਦ ਹੋ ਕੇ ਆਰੰਭਾਂਗੇ, ਬਿਲਕੁਲ ਸੁਰਜੀਤ ਹੋਊ।
ਅਸੀਂ ਇੱਦਾਂ ਦਾ ਢਾਂਚਾ ਚਾਹੁੰਦੇ ਹਾਂ ਕਿ ਅਕਾਲੀ ਦਲ ਦਾ ਜਿਹੜਾ ਕੇਡਰ ਹੈ, ਉਹਦਾ ਵਰਕਰ ਹੈ, ਉਹਦੇ ਅਹੁਦੇਦਾਰ ਨੇ, ਭਾਵੇਂ ਪੰਜਾਬ ਦਾ ਪ੍ਰਧਾਨ ਹੈ, ਉਹਦੇ ਅੰਦਰ ਕਿਸੇ ਵੀ ਅਹੁਦੇ ਦੀ ਭਾਵਨਾ ਨਾ ਹੋਵੇ। ਉਹ ਰਾਜਨੀਤਿਕ ਤੌਰ 'ਤੇ ਇਹ ਕਹੇ ਕਿ ਮੈਨੂੰ ਜੇ ਕੋਈ ਪੰਥ ਚਾਹੁੰਦਾ ਮੈਂ ਲੜਦਾ, ਨਹੀਂ ਮੈਂ ਤੁਹਾਡੀ ਸੇਵਾ 'ਚ, ਇੱਦਾਂ ਦਾ ਅਸੀਂ ਕੋਈ ਤਿਆਰ ਕਰਨਾ ਚਾਹੁੰਦੇ ਹਾਂ।
ਇਸ ਇਹ ਹੋ ਸਕਦਾ ਸਾਰੀਆਂ ਰਾਜਨੀਤਿਕ ਪਾਰਟੀਆਂ ਇੱਕ ਪਲੇਟਫਾਰਮ ਉੱਪਰ ਅਕਾਲੀ ਦਲ ਇਕੱਠਾ ਹੋ ਜੇ।
ਇਹ ਇਹ ਸਾਡੀ ਤਾਂ ਆਪਣੀ ਕੋਸ਼ਿਸ਼ ਹੈ, ਭਾਵੇਂ ਉਹ ਆਪਣੇ, ਅਸੀਂ ਇੱਕ ਇੱਦਾਂ ਦਾ ਢਾਂਚਾ ਦੇਣੇ ਚਾਹੁੰਦੇ ਹਾਂ, ਭਾਵੇਂ ਕਿਸੇ ਵੀ ਅਕਾਲੀ ਦਲ 'ਚ ਰਹਿਣ ਉਹ ਉਹ ਘੱਟੋ ਘੱਟ ਉਸ ਢਾਂਚੇ ਨੂੰ ਲੋਕ ਮਜਬੂਰ ਕਰ ਦੇਣ, ਜੇ ਇਸ ਢਾਂਚੇ ਤੋਂ ਤੁਸੀਂ ਬਾਹਰ ਜਾਂਦੇ ਹੋ ਅਸੀਂ ਤੁਹਾਨੂੰ ਸਤਿਕਾਰ ਨਹੀਂ ਕਰਾਂਗੇ।
ਤੇ ਜਿਹੜਾ ਬਿਲਕੁਲ ਇਨੀਸ਼ੀਅਲੀ ਅਕਾਲੀ ਦਲ ਸੀ ਨਾ, ਜਦੋਂ ਅਕਾਲੀ ਦਲ ਬਣਿਆ ਐਸ ਜੀ ਪੀ ਸੀ ਤੋਂ ਬਾਅਦ, ਉਹ ਤੋਂ ਪਹਿਲਾਂ ਛੋਟੇ ਛੋਟੇ ਗਰੁੱਪਾਂ 'ਚ ਅਕਾਲੀ ਜਥੇ ਐਕਟਿਵ ਸੀਗੇ ਆਪੋ ਆਪਣੇ ਇਲਾਕਿਆਂ 'ਚ। ਜਦੋਂ takhat ਸਾਹਿਬ ਤੇ ਅਕਾਲੀ ਦਲ ਬਣਦਾ, ਉਹ ਤੋਂ ਬਾਅਦ ਉੱਨੀ ਸੌ ਵੀਹ ਇੱਕੀ ਤੋਂ ਲੈ ਕੇ ਛੱਬੀ ਤੱਕ ਉਹ ਨਿਰੋਲ ਨਿਸ਼ਕਾਮ ਸੰਘਰਸ਼ ਦੇ ਰੂਪ 'ਚ ਵਿਚਰਿਆ। ਉਦੋਂ ਕਿਸੇ ਅਹੁਦੇ ਵਾਲੇ ਦਾਰੀ ਵਾਲੇ ਚੱਕਰ 'ਚ ਨਹੀਂ ਪਿਆ। ਉੱਨੀ ਸੌ ਛੱਬੀ 'ਚ ਫਿਰ ਉਹ ਗੁਰਦੁਆਰਾ ਚੋਣਾਂ 'ਚ ਹਿੱਸਾ ਲੈਂਦਾ। ਉਹ ਤੋਂ ਬਾਅਦ ਫਿਰ ਇੱਕ ਪੜਾਅ ਆਇਆ, ਫਿਰ ਉਹ ਪਾਰਲੀਮਾਨੀ ਚੋਣਾਂ 'ਚ ਆ ਜਾਂਦਾ। ਸੋ ਪੜਾਅ ਦਰ ਪੜਾਅ ਫਿਰ ਉਹ ਬਿਲਕੁਲ ਪੰਥ ਵਾਲੀ ਪਾਸਿਓਂ ਆਪਦੇ ਆਪ ਨੂੰ ਪੰਜਾਬੀ ਪਾਰਟੀ ਐਲਾਨਦਾ। ਸੋ ਆਪਾਂ ਇਹ ਕਹਿੰਦੇ ਕਿ ਸਾਰੇ ਰੂਪਾਂ 'ਚ ਕਿਹੜਾ, ਜੇ ਪੁਨਰ ਸੁਰਜੀਤੀ ਕਰਨੀ ਤਾਂ ਉਹ ਕਿਹੜੇ ਰੂਪ ਦੀ ਕਰਨੀ, ਉਹ ਤਾਂ ਕਲੀਅਰ ਹੋਣਾ ਚਾਹੀਦਾ ਨਾ। ਤੇ ਉਹਦੇ ਬਾਰੇ ਮੰਥਨ ਨਹੀਂ ਹੋਇਆ ਹੈ। ਜਿਹੜਾ ਦੋ ਦਸੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਉਹਦੀ ਪੁਨਰ ਸੁਰਜੀਤੀ ਦੀ ਗੱਲ ਤਾਂ ਤੁਰ ਪਈ, ਪਰ ਪੁਨਰ ਸੁਰਜੀਤੀ ਕਿਹੜੇ ਅਕਾਲੀ ਦਲ ਦੀ ਕਰਨੀ ਹੈ, ਉਹਦਾ ਉਹਦੀ ਨੀਤੀ ਢਾਂਚੇ 'ਚ ਕੀ ਹੋਣਾ, ਉਹਦੀ ਗੱਲ ਨਹੀਂ ਚੱਲ ਰਹੀ। ਅਸੀਂ ਚਾਹੁੰਦੇ ਹਾਂ ਕਿ ਉਹਦੀ ਗੱਲ ਸਾਰੀ ਧਿਰਾਂ ਤੋਂ ਉਹਦੀ ਰਾਏ ਲਈ ਜਾਏ ਕਿ ਕਿਸ ਰੂਪ 'ਚ ਹੋਏ।
ਗਿਆਰਾਂ ਅਗਸਤ ਨੂੰ ਇਜਲਾਸ ਹੋਣਾ ਹੈ ਜਾਂ ਉਹਦੇ ਵਿੱਚੋਂ ਕੋਈ ਨਵੀਂ ਫਾਰਮੇਸ਼ਨ ਨਿਕਲਦੀ ਹੈ, ਇਹ ਵਿਧੀ ਵਿਧਾਨ ਉਹਦੇ ਲਈ ਤਿਆਰ ਹੋ ਰਿਹਾ ਹੋਵੇ?
ਨਹੀਂ, ਇਹ ਕਿਸੇ ਖਾਸ ਧੜੇ ਲਈ ਤਿਆਰ ਨਹੀਂ ਹੋ ਰਿਹਾ। ਹਾਂ, ਇਹ ਠੀਕ ਹੈ ਵੀ ਅਸੀਂ ਗਿਆਰਾਂ ਅਗਸਤ ਤੋਂ ਪਹਿਲਾਂ ਇਹ ਤਾਂ ਕਰਨਾ ਚਾਹੁੰਦੇ ਹਾਂ ਵੀ ਚਲੋ ਹਜੇ ਇੱਕ ਕੋਈ ਪੱਖ ਹੈਗਾ ਜਿਹਦਾ ਹਜੇ ਵਿਧੀ ਵਿਧਾਨ ਬਣਨਾ ਹੈ, ਜਿਹਦਾ ਹਜੇ ਢਾਂਚਾ ਬਣਨਾ ਹੈ, ਵੀ ਅਸੀਂ ਘੱਟੋ ਘੱਟ ਉਹਨਾਂ ਨੂੰ ਇਹ ਤਾਂ ਉਦੋਂ ਪਹਿਲਾਂ ਹੀ ਦੇ ਦਈਏ ਤੇ ਦੇਵਾਂਗੇ ਅਸੀਂ ਸਾਰਿਆਂ ਨੂੰ ਵੀ ਬਿਹਤਰ ਕਿਵੇਂ ਹੋ ਸਕਦਾ, ਵੀ ਇਹਦੇ ਵਿੱਚ ਅੱਗੇ ਪਾਟੋ ਧੜ ਕਿਵੇਂ ਰੋਕ ਸਕਦੀ ਹੈ।
ਹੂੰ ਹੂੰ
ਉਹ ਅਸੀਂ ਇੱਕ ਨੁਕਤਾ ਜ਼ਰੂਰ ਮਤਲਬ ਸਾਡਾ ਇੱਕ ਸਾਂਝਾ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਹੁਦੇਦਾਰ ਹੈ ਉਹ ਇਲੈਕਸ਼ਨ ਆਪ ਨਾ ਲੜੇ, ਲੜਾਵੇ। ਸ਼੍ਰੋਮਣੀ ਅਕਾਲੀ ਦਲ ਡਾਇਰੈਕਟ ਇਲੈਕਸ਼ਨਾਂ 'ਚ ਭਾਗ ਨਾ ਲਵੇ, ਇਹ ਸਾਡੀ ਉਹ ਹੈ। ਬਾਕੀ ਤਾਂ ਬੁਲਾਰਿਆਂ ਦੇ ਉਹਦੇ ਵਿੱਚ ਕੀ ਨਿਕਲੇ ਅਗਲੀ ਗੱਲ ਹੈ, ਪਰ ਸਾਡੀ ਭਾਵਨਾ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਸਿੱਧਾ ਇਲੈਕਸ਼ਨਾਂ 'ਚ ਭਾਗ ਨਾ ਲਵੇ, ਉਹ ਇਲੈਕਸ਼ਨਾਂ ਲੜਾਵੇ ਤੇ ਸ਼੍ਰੋਮਣੀ ਅਕਾਲੀ ਦਲ ਕੋਈ ਵੀ ਅਹੁਦੇਦਾਰ ਖੁਦ ਇਲੈਕਸ਼ਨ ਨਾ ਲੜੇ।
ਸਾਹਿਬ, ਆਪਾਂ ਗੋਸ਼ਟੀ ਕਰਨ ਜਾ ਰਹੇ ਹਾਂ ਗੋਸ਼ਟੀ ਕਰਨ ਜਾ ਰਹੇ ਹਾਂ ਜੇਕਰ ਸ਼੍ਰੋਮਣੀ ਅਕਾਲੀ ਦਲ ਪੰਜ ਮੈਂਬਰੀ ਕਮੇਟੀ ਦੀ ਗੱਲ ਕੀਤੀ ਜਾਵੇ, ਜਿਹੜੀਆਂ ਪਰਚੀਆਂ ਕੱਟਦੇ ਕਿ ਉਹ ਸ਼ਾਮਲ ਹੋਣਗੇ?
ਤੇ ਉਹ ਸਾਰੇ ਪੰਜੇ ਮੈਂਬਰ ਸਾਡੇ ਉਸ 'ਚ ਸ਼ਾਮਲ ਹੋ ਰਹੇ ਨੇ, ਇਸ ਵਿਚਾਰ ਗੋਸ਼ਟੀ 'ਚ ਸ਼ਾਮਲ ਹੋ ਰਹੇ ਨੇ। ਸਾਰੇ ਜਿੰਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਨੁਮਾਇੰਦੇ ਸ਼ਾਮਲ ਹੋ ਰਹੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਵਾਲੇ ਅੰਮ੍ਰਿਤਸਰ ਅਕਾਲੀ ਦਲ ਦੇ ਨੁਮਾਇੰਦੇ ਸ਼ਾਮਲ ਹੋ ਰਹੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਧੜੇ ਦੇ ਮੈਂਬਰ ਸ਼ਾਮਲ ਹੋ ਰਹੇ ਨੇ ਤੇ ਹੋਰ ਦਮਦਮੀ ਟਕਸਾਲ ਦੇ ਹੋ ਰਹੇ ਨੇ, ਦਲ ਖਾਲਸਾ ਦੇ ਹੋ ਰਹੇ ਨੇ, ਜਿੰਨੀਆਂ ਵੀ ਸੰਪਰਦਾਵਾਂ ਹੈਗੀਆਂ ਸਾਰਿਆਂ ਦੇ ਨੁਮਾਇੰਦੇ ਇਸ 'ਚ ਸ਼ਾਮਲ ਹੋ ਰਹੇ ਨੇ। ਇਸੇ ਲਈ ਤਾਂ ਇੱਕ ਵਿਚਾਰ ਬਣੂ ਨਾ ਸਾਰਿਆਂ ਦੇ ਨਾਲ ਵੀ ਉਹਨਾਂ ਨੂੰ ਇੱਕ ਲਾਈਨ ਦੇਤੀ ਵੀ ਤੁਸੀਂ ਇਹ ਦੇਖੋ ਵੀ ਇਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵੀ ਤਾਂ ਕਿ ਇਹ ਸਾਰੇ ਇੱਕ ਥਾਵੇਂ ਅਗਵਾਈ ਹੋਵੇ, ਇਹਦੇ ਕੋਈ ਵਿਧੀ ਵਿਧਾਨ ਬਣਨ, ਇਹਦੇ ਕੋਈ ਸਿਧਾਂਤ ਬਣਨ, ਕੋਈ ਨਿਯਮ ਤੈਅ ਹੋਣ। ਅਤੇ ਮੇਨ ਮਤਲਬ ਜਿਹੜੀ ਉੱਭਰ ਕੇ ਕੋਈ ਹੁਣ ਤੱਕ ਦੀ ਉਹ ਇਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅਹੁਦੇਦਾਰ ਨੇ ਉਹ ਖੁਦ ਇਲੈਕਸ਼ਨਾਂ ਨਾ ਲੜਨ। ਅੱਜ ਅਸੀਂ ਇਸ ਤੋਂ ਪਹਿਲਾਂ ਮੀਟਿੰਗ ਕਰਕੇ ਹਟੇ ਹਾਂ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਦੀ, ਅਤੇ ਉਸ ਤੋਂ ਬਾਅਦ ਜਿਹੜਾ ਇੱਕ ਦੋ ਤਿੰਨ ਅਗਸਤ ਨੂੰ ਅਸੀਂ ਇੱਕ ਵਿਚਾਰ ਗੋਸ਼ਟੀ ਜਿਹੜੀ ਕਰਾਉਣ ਦਾ ਪ੍ਰੋਗਰਾਮ ਲਿਖਿਆ, ਉਹਦੇ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਬੁਲਾਈ ਗਈ ਸੀ। ਅਤੇ ਮੀਟਿੰਗ ਤੋਂ ਬਾਅਦ ਅਸੀਂ ਜੋ ਮੀਟਿੰਗ 'ਚ ਸਾਡੀ 'ਚ ਕੋਈ ਵਿਚਾਰ ਚਰਚਾ ਹੋਈ ਹੈ, ਇਸ ਤੋਂ ਪਹਿਲਾਂ ਮੀਟਿੰਗ ਹੋ ਚੁੱਕੀ ਹੈ, ਉਹਦੇ ਬਾਰੇ ਅਸੀਂ ਤੁਹਾਡੇ ਜ਼ਰੀਏ ਆਮ ਸੰਗਤ ਨੂੰ ਅਸੀਂ ਜਾਣੂ ਕਰਾਉਣਾ ਚਾਹੁੰਦੇ ਹਾਂ। ਪ੍ਰੈਸ ਕਾਨਫਰੰਸ ਬੁਲਾਉਣ ਦਾ ਮਕਸਦ ਇਹ ਸੀ, ਜਿਹੜਾ ਇੱਕ ਦੋ ਤਿੰਨ ਅਗਸਤ ਨੂੰ ਵਿਚਾਰ ਗੋਸ਼ਟੀ ਹੋ ਰਹੀ ਹੈ, ਉਹ ਸਿਰਫ ਇਸ ਵਿਸ਼ੇ ਨੂੰ ਲੈ ਕੇ ਕਰਾਈ ਜਾ ਰਹੀ ਹੈ ਕਿ ਜਿਹੜਾ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਜੋ ਉੱਨੀ ਸੌ ਵੀਹ ਦੇ ਵਿੱਚ ਹੋਂਦ 'ਚ ਆਇਆ, ਉਸ ਤੋਂ ਬਾਅਦ ਉਹਦਾ ਸਰੂਪ ਬਹੁਤ ਬਦਲ ਗਿਆ। ਅੱਜ ਦੀ ਤਰੀਕ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਿਸ ਤਰ੍ਹਾਂ ਦੀ ਹੋਵੇ ਅਤੇ ਪੁਨਰ ਸੁਰਜੀਤੀ ਤੋਂ ਬਾਅਦ ਉਹਦਾ ਵਿਧੀ ਵਿਧਾਨ ਕਿਸ ਤਰ੍ਹਾਂ ਦਾ ਹੋਵੇ, ਉਹਦਾ ਢਾਂਚਾ ਕਿਸ ਤਰ੍ਹਾਂ ਦਾ ਹੋਵੇ, ਕਿਸ ਤਰ੍ਹਾਂ ਦਾ ਇੱਕ ਸਿਸਟਮ ਤਿਆਰ ਹੋਵੇ ਕਿ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਜੋ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਤਾਂ ਇਹਦੀ ਵਾਂਗਡੋਰ ਕਿਸੇ ਨਿੱਜ ਪ੍ਰਸਤੀ ਲਈ ਨਾ ਵਰਤੀ ਜਾ ਸਕੇ।